ਨਾਲ ਜਿਹੜਾ ਇੱਕ ਮਿੱਤਰ ਸੀ, ਉਹਨਾਂ ਦਾ ਹਾਲ ਚਾਲ ਪੁੱਛਣ ਆਇਆ ਹਸਪਤਾਲ ਵਿੱਚ। ਕੀ ਹਾਲਾਤ ਨੇ ਮੌਜੂਦਾ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤਾਂ ਮੈਂ ਬਲਵਿੰਦਰ ਸਿੰਘ ਜਿਹੜਾ ਸਾਡੇ, ਚਲੋ ਸ਼ਾਇਦ ਜਿਹੜਾ ਸਾਡਾ ਇੱਕ ਸਾਡੇ ਕੈਂਡੀਡੇਟ ਦਾ ਜੋ ਰਾਜ ਵਿਕਰਾਂਤ ਸਾਡੇ ਕੈਂਡੀਡੇਟ ਸੀ ਬਾਰਨ ਤੋਂ ਬਲਾਕ ਸੰਮਤੀ ਦੇ, ਔਰ ਜ਼ਿਲ੍ਹਾ ਪ੍ਰੀਸ਼ਦ ਦੇ ਹਰਪਾਲ ਸਿੰਘ ਜੀ, ਔਰ ਇਲੈਕਸ਼ਨ ਜਿਹੜੀ ਸੀ ਉਹ ਬੜੀ ਪੀਸਫੁਲ ਹੋ ਰਹੀ ਸੀ। ਸ਼ੁਰੂ ਤੋਂ ਮੇਰੀ ਕੋਸ਼ਿਸ਼ ਇਹ ਸੀ ਵੀ ਜਿਹੜਾ ਫੈਸਲਾ ਹੈ ਉਹ ਲੋਕਾਂ ਦਾ ਹੋਣਾ ਚਾਹੀਦਾ। ਕਿਸੇ ਕਿਸਮ ਦੀ ਜਿਹੜੀ ਹੈਗੀ ਹੈ ਉਹ ਮਤਲਬ ਕਿਸੇ ਵੀ ਪਾਰਟੀ ਵੱਲੋਂ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਔਰ ਰੂਲਿੰਗ ਪਾਰਟੀ ਦਾ ਇੱਕ ਮੰਤਰੀ ਹੋਣ ਦੇ ਜਿਹੜਾ ਬਾਵਜੂਦ ਮੇਰੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਜਿਹੜਾ ਮੇਰਾ ਬਿਹੇਵੀਅਰ ਹੈ ਉਹ ਐਗਜ਼ੈਂਪਲਰੀ ਹੋਵੇ। ਔਰ ਮੈਂ ਇਲੈਕਸ਼ਨ ਤੋਂ ਪਹਿਲਾਂ ਮੈਂ ਸਾਰੇ 60 ਪਿੰਡਾਂ ਦੇ ਵਿੱਚ ਮੈਂ ਦੋ ਵਾਰੀ ਜਾ ਕੇ ਆਇਆ, ਗ੍ਰਾਂਟਾਂ ਦੇ ਕੇ ਆਇਆ, ਕੰਮ ਸ਼ੁਰੂ ਕਰਾਇਆ ਔਰ ਕਿਸੇ ਨਾਲ ਕੋਈ ਧੱਕਾ ਨਹੀਂ ਆ। ਸਾਡੀਆਂ ਸਾਰੀਆਂ ਸੀਟਾਂ ਦੇ ਉੱਤੇ ਅਕਾਲੀਆਂ ਦੇ ਵੀ ਕੈਂਡੀਡੇਟ ਹੈ, ਕਾਂਗਰਸ ਦੇ ਵੀ ਕੈਂਡੀਡੇਟ ਹੈ, ਔਰ ਜਿੱਥੇ ਬੀਜੇਪੀ ਨੂੰ ਕੈਂਡੀਡੇਟ ਮਿਲਿਆ ਉਹਨਾਂ ਦੇ ਵੀ ਕੈਂਡੀਡੇਟ ਹੈ। ਤਕਰੀਬਨ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਸੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ, ਲੇਕਿਨ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਗੁੰਡਾਗਰਦੀ ਦੀ ਆਦਤ ਪਈ ਹੋਈ ਹੈ। ਸਾਡੇ ਬੂਥ ਦੇ ਉੱਤੇ ਸਵੇਰੇ ਰਸ਼ ਸੀਗਾ ਔਰ ਉਹਨਾਂ ਨੇ ਸਵੇਰ ਤੋਂ ਹੀ ਜਿਹੜਾ ਸੀਗਾ ਉਹ ਬਾਹਰਲੇ ਬੰਦੇ ਬੁਲਾ ਕੇ, ਸਾਡੇ ਉੱਥੇ ਲੇਡੀਜ਼ ਬੈਠੀਆਂ ਹੋਈਆਂ ਸੀ, ਉਹਨਾਂ ਨੂੰ ਇੰਟੀਮੀਡੇਟ ਕਰ, ਲਗਾਤਾਰ ਉਹਨਾਂ ਨੂੰ ਇੰਟੀਮੀਡੇਟ ਕੀਤਾ ਜਾ ਰਿਹਾ ਸੀ। ਔਰ ਮੈਨੂੰ ਉੱਥੋਂ ਰਿਪੋਰਟਸ ਆਈਆਂ, ਰਾਜ ਵਿਕਰਾਂਤ ਜੀ ਸਾਡੇ ਨਾਲ ਹੈ, ਇੱਧਰ ਆ ਜਾਓ ਬੇਟਾ, ਤੁਸੀਂ ਪਿੱਛੇ ਆ ਜਾਓ ਮੇਰੇ ਨਾਲ। ਸਾਡੇ ਕੈਂਡੀਡੇਟ ਉੱਥੇ ਸੀ, ਮੈਨੂੰ ਇਹਨਾਂ ਵੱਲੋਂ ਰਿਪੋਰਟਸ ਆਈਆਂ, ਜਿਹੜੇ ਸਾਡੇ ਬੰਦੇ ਹੋਰ ਅਬਜ਼ਰਵਰ ਸੀ, ਉਹਨਾਂ ਨੇ ਕਿਹਾ ਜੀ ਸਾਨੂੰ ਇੱਥੇ ਨਾ ਜੀ ਬਹੁਤ ਜ਼ਿਆਦਾ ਇਹਨਾਂ ਨੇ ਜਿਹੜਾ ਮਾਹੌਲ ਹੈ ਉਹ ਔਰਤਾਂ ਦੇ ਉੱਤੇ ਘਟੀਆ ਕਿਸਮ ਦੇ ਕਮੈਂਟ ਹੋ ਰਹੇ ਆ। ਔਰ ਇਹਨੂੰ ਫੋਲੋ ਵੀ ਕੀਤਾ ਗਿਆ ਰਾਜ ਵਿਕਰਾਂਤ ਨੂੰ, ਸਕੂਟਰਾਂ ਤੇ ਜਿੱਥੇ ਜਾਂਦੇ ਸੀ ਉਹਨਾਂ ਨੂੰ ਫੋਲੋ ਕਰਦੇ ਸੀ ਬੰਦੇ, ਔਰ ਮਤਲਬ ਲੱਗ ਰਿਹਾ ਸੀ ਇਹਨਾਂ ਦੇ ਮਨ 'ਚ ਸੀਗਾ, ਸ਼ੁਬਾ ਸੀਗਾ ਵੀ ਕੁਛ ਨਾ ਕੁਛ ਇਹ ਕਾਰਾ ਨਾ ਕਰ ਦੇਣ। ਮੈਂ ਪੁਲਿਸ ਨੂੰ ਕਿਹਾ ਵੀ ਤੁਸੀਂ ਜਾ ਕੇ ਦੇਖ ਕੇ ਆਓ। ਉਹਨਾਂ ਨੇ ਜਾ ਕੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਆਏ ਇਹ। ਤੇ ਜਦੋਂ ਕੋਈ 12, 12:30 ਦਾ ਟਾਈਮ ਹੋਇਆ, ਉਦੋਂ ਤੱਕ ਉਹਨਾਂ ਨੇ ਉੱਥੇ ਕਾਫੀ ਜ਼ਿਆਦਾ ਬੰਦਿਆਂ ਦਾ ਜਮਾਵੜਾ ਕਰ ਲਿਆ ਸੀ। ਨੌਬਤ ਇੱਥੇ ਤੱਕ ਪਹੁੰਚ ਗਈ ਸੀ ਕਿ ਮੈਨੂੰ ਡੀਐਸਪੀ ਨੂੰ ਫੋਨ ਕਰਕੇ ਆਪਣੇ ਬੰਦਿਆਂ ਨੂੰ ਉੱਥੋਂ ਰੈਸਕਿਊ ਕਰਕੇ ਬੁਲਾਉਣਾ ਪਿਆ ਉਹਨਾਂ ਚੋਂ। ਮੈਂ ਕਿਹਾ ਤੁਸੀਂ, ਆਪਾਂ ਲੜਾਈ ਨਹੀਂ ਕਰਨੀ, ਜਿੰਨੀਆਂ ਸਾਨੂੰ ਲੋਕ ਵੋਟਾਂ ਪਾਉਣਗੇ, ਫੈਸਲਾ ਲੋਕਾਂ ਦਾ ਹੋਣਾ ਚਾਹੀਦਾ। ਪੂਰੇ ਇਹਤਿਆਤ ਦੇ ਬਾਵਜੂਦ ਅਸੀਂ ਆਪਣੇ ਬੰਦੇ ਉੱਥੋਂ ਰੈਸਕਿਊ ਕੀਤੇ। ਹਾਲਾਂਕਿ ਇਹ ਕਹਿੰਦੇ ਜੀ ਅਸੀਂ ਪੇਟੀਆਂ ਬੰਦ ਕਰਾ ਕੇ ਜਾਣਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਪੇਟੀਆਂ ਕਿਤੇ ਨਹੀਂ ਜਾਂਦੀਆਂ, ਜੋ ਹੋਏਗਾ ਠੀਕ ਹੋਏਗਾ। ਔਰ ਅਸੀਂ ਆਪਣੇ ਬੰਦਿਆਂ ਨੂੰ ਉੱਥੋਂ ਇੱਕ ਕਿਸਮ ਦਾ ਰੈਸਕਿਊ ਕੀਤਾ ਅਸੀਂ। ਮਤਲਬ ਜਿਹੜੀ ਕੋਈ ਵੀ ਸ਼ਰਾਫਤ ਹੁੰਦੀ ਆ, ਉਹਨੂੰ ਕਮਜ਼ੋਰੀ ਨਹੀਂ ਸਮਝਣਾ ਚਾਹੀਦਾ। ਬਟ ਇਹ ਘਰੇ ਆ ਗਏ।
ਰਾਜ ਵਿਕਰਾਂਤ ਤੇ ਹੋਰ ਇਹਦੇ ਜਿਹੜੇ ਕੁਝ ਬੰਦੇ ਸੀ ਅੰਦਰ ਚਲੇ ਗਏ, ਦੋ ਬੰਦੇ ਇਹਨਾਂ ਦੇ ਬਾਹਰ ਖੜੇ ਸੀ। ਇਹਨਾਂ ਨੂੰ ਜਿਹੜੇ ਬੰਦੇ ਚੇਜ਼ ਕਰ ਰਹੇ ਸੀ, ਫੋਲੋ ਕਰ ਰਹੇ ਸੀਗੇ, ਬੰਦੇ ਪਿੱਛੇ ਆਏ ਆ ਔਰ ਇਹਨਾਂ ਦੇ ਗੇਟ ਦੇ ਉੱਤੇ ਆ ਕੇ ਜਿਹੜਾ ਲੜਕਾ ਜਿਹਨੂੰ ਮੈਂ ਮਿਲ ਕੇ ਆਇਆ ਹੁਣ, ਉਹਦੇ ਇਹਨਾਂ ਨੇ ਗੋਲੀ ਮਾਰੀ ਆ। ਔਰ ਤੁਸੀਂ ਦੇਖੋ ਵੀ ਉਹਦੀ ਕਿਸਮਤ ਦੇਖੋ ਵੀ ਕਹਿੰਦੇ ਹੁੰਦੇ ਨਾ ਵੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਉਹਦੇ ਗੋਲੀ ਇੱਥੋਂ ਲੱਗ ਕੇ ਔਰ ਕੰਨ ਕੋਲ ਜਾ ਕੇ ਨਿਕਲੀ ਆ। ਜੇ ਉਸ ਅਸੀਂ ਕਰਾਂਗੇ ਕਰਾਂਗੇ, ਉਹਨਾਂ ਨਾਲ ਤਾਂ ਪੁਲਿਸ ਡੀਲ ਕਰੇਗੀ ਕਰੇਗੀ, ਬਟ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਉੱਥੇ, ਜਿਨ੍ਹਾਂ ਨੇ ਪਿਸਤੌਲ ਲੈ ਕੇ ਦਿੱਤਾ, ਜਿਨ੍ਹਾਂ ਨੇ ਉਹਨੂੰ ਗੋਲੀ ਚਲਾਉਣ ਲਈ ਭੇਜਿਆ ਔਰ ਜਿਨ੍ਹਾਂ ਨੇ ਗੋਲੀ ਚਲਵਾਈ, ਜਿਹੜੇ ਉਹਨਾਂ ਦੇ ਪੁਸ਼ਤ ਪਨਾਹੀ ਕਰਨ ਵਾਲੇ ਆ, ਉਹਨਾਂ ਦੇ ਮਾਸਟਰ ਹੈਗੇ ਆ ਜਿਹੜੇ, ਅਸੀਂ ਹੁਣ ਇਸ ਵਾਰੀ ਉਹਨਾਂ ਨੂੰ ਵੀ ਨਹੀਂ ਛੱਡਣੇ ਜੀ। ਉਹਦੀ ਜੜ੍ਹੋਂ ਖਤਮ ਕਰਾਂਗੇ ਇਸ ਬਿਮਾਰੀ ਨੂੰ। ਜਿਹੜੇ ਗੈਂਗਸਟਰਾਂ ਨੂੰ ਪਾਲਣ ਵਾਲੇ ਆ, ਇਹਨਾਂ ਤੋਂ ਕ੍ਰਾਈਮ ਕਰਾਉਣ ਵਾਲੇ ਆ, ਇਹਨਾਂ ਨੂੰ ਜਿਹੜਾ ਹੈਗਾ ਇਹ they will be brought to justice. ਔਰ ਮੈਂ ਹੁਣੇ ਹੀ ਡੀਆਈਜੀ ਸਾਹਿਬ ਨੂੰ ਮਿਲ ਕੇ ਆਇਆ ਔਰ ਉਹ ਮੇਰੇ ਨਾਲ ਸਹਿਮਤ ਹੈ ਜੀ ਕਿ ਇਹ ਕੋਈ ਲਾਗ ਡਾਟ ਦਾ ਕੇਸ ਨਹੀਂ ਆ। ਸਾਡਾ ਜਿਹੜਾ ਬੰਦਾ ਹੈਗਾ, ਇਹਨੇ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ, ਉਹਦੀ ਵਾਈਫ ਮੈਨੂੰ ਕਹਿ ਰਹੀ ਕਿ ਸਰ, ਇਹਨੇ ਤਾਂ ਅੱਜ ਤੱਕ ਚੂਹਾ ਨਹੀਂ ਮਾਰਿਆ ਕਦੇ ਜੀ, ਮਤਲਬ ਕਿਸੇ ਨਾਲ ਦੁਸ਼ਮਣੀ ਨਹੀਂ ਹੈ। ਜਿਹਦੇ ਬੰਦੇ ਦੇ ਗੋਲੀ ਲੱਗੀ, ਉਹ ਜਾਣਦਾ ਨਹੀਂ ਕਿ ਉਹਨੂੰ ਗੋਲੀ ਮਾਰੀ ਕਿਉਂ ਹੈ, ਉਹਦਾ ਮੋਟਿਵ ਕੀ ਹੈ। ਔਰ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਜਿਹਨੇ ਗੋਲੀ ਮਾਰੀ ਉਹ ਇਹਨੂੰ ਨਹੀਂ ਜਾਣਦਾ ਕਿ ਬੰਦਾ ਕੌਣ ਹੈ ਜਿਹਨੂੰ ਗੋਲੀ ਮਾਰ ਰਿਹਾ ਉਹ। ਇਹ ਜਿਹੜਾ ਗੋਲੀ ਚਲਾਉਣ ਵਾਲਾ ਹੈਗਾ, ਉਹਦਾ ਕਿਤੇ ਨਾ ਕਿਤੇ ਸਾਡਾ ਜਿਹੜਾ ਕੈਂਡੀਡੇਟ ਸੀਗਾ, ਉਹਦਾ ਟਾਰਗੇਟ ਤਾਂ ਉਹੀ ਸੀਗਾ ਵੀ ਇਹਦਾ ਮਤਲਬ ਇਹਨੂੰ ਮਤਲਬ ਇਹੋ ਜਿਹਾ ਮਾਹੌਲ ਕ੍ਰੀਏਟ ਕਰ ਦਿਓ ਕਿ ਇੱਥੇ ਬਾਰਨ ਦੇ ਵਿੱਚ ਜਾਂ ਹੋਰ ਇਸ ਪਾਸੇ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਨਾ ਖੜਾ ਹੋਵੇ। ਇਹ ਅਸੀਂ ਕਿਸੇ ਨਾਲ ਧੱਕਾ ਕਰਦੇ ਨਹੀਂ, ਪਰ ਅਸੀਂ ਧੱਕਾ ਬਰਦਾਸ਼ਤ ਵੀ ਨਹੀਂ ਕਰਦੇ। ਮੈਂ ਮਤਲਬ ਇਹ ਗੱਲ ਜਿੰਨੀ ਮੇਰੇ ਕੋਲੇ ਤਾਕਤ ਹੈਗੀ ਆ, ਇਹ ਮੈਂ ਆਪਣੇ ਵੱਲੋਂ, ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਗੋਲੀ ਚਲਾਉਣ ਵਾਲਿਆਂ ਨੂੰ ਔਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਕਨਸਪੀਰੇਸੀ ਕਰਕੇ ਗੋਲੀ ਚਲਵਾਉਣ ਵਾਲਿਆਂ ਨੂੰ, ਇਹਨਾਂ ਨੂੰ ਹੁਣ ਸਾਰਿਆਂ ਨੂੰ ਹੀ ਮਤਲਬ they will all be brought to justice. ਇਹਨਾਂ ਨੂੰ ਅਸੀਂ ਖਿੱਚ ਕੇ ਲਿਆਵਾਂਗੇ ਜਿੱਥੇ ਮਰਜ਼ੀ, ਚਾਹੇ ਜ਼ਮੀਨ 'ਚ ਛੁਪ ਜਾਣ, ਪਤਾਲ ਵਿੱਚ ਛੁਪ ਜਾਣ, ਬਾਹਰ ਭੱਜਣ ਦੀ ਕੋਸ਼ਿਸ਼ ਕਰ ਲੈਣ, ਨਾ ਇਹਨਾਂ ਨੂੰ ਭੱਜਣ ਦਿਆਂਗੇ, ਨਾ ਇਹਨਾਂ ਨੂੰ ਬਚਣ ਦਿਆਂਗੇ। ਜਿੱਥੇ ਵੀ ਹੈਗਾ ਖਿੱਚ ਕੇ ਲਿਆਵਾਂਗੇ ਇਹਨਾਂ ਨੂੰ, ਕੋਰਟ ਕਚਹਿਰੀ ਤੱਕ ਵੀ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਇਨਸਾਫ ਮਿਲੇਗਾ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ।
ਡਾਕਟਰ ਸਾਹਿਬ, ਚਲਾਉਣ ਵਾਲੇ ਕੌਣ ਨੇ ਜੀ? ਕੌਣ ਨੇ? ਕਿਸ ਦੇ ਉੱਪਰ ਨਿਸ਼ਾਨ, ਕਿਸ ਦੇ ਉੱਪਰ ਸਵਾਲ ਚੁੱਕ ਰਹੇ ਹੋ?
ਇਨਕੁਆਇਰੀ ਕਿੱਥੇ ਤੱਕ ਪਹੁੰਚੀ ਹੈ ਸਰ ਹੁਣ ਜਿਹੜੀ ਹੈ?
ਕਿਹੜੀ ਪਾਰਟੀ ਦੇ ਉੱਪਰ?
ਜਿਹੜੇ ਦੇਖੋ ਗੱਲ ਇਹ ਹੈਗੀ ਆ ਵੀ ਜਿਹੜੇ ਇੱਕ ਤਾਂ ਹੈਗੇ ਆ ਜਿਹੜੇ ਚਲਾਉਣ ਵਾਲੇ ਆ, ਉਹ ਤਾਂ ਸੀਸੀਟੀਵੀ 'ਚ ਆ ਗਏ ਜੀ। ਹੁਣ ਉਹ ਆ ਗਏ ਆ, ਉਹ ਫੜੇ ਜਾਣਗੇ, ਉਹਨਾਂ ਦੀ ਇੰਟਰੋਗੇਸ਼ਨ ਹੋਏਗੀ, ਉਹਨਾਂ ਦਾ ਸਾਰਾ ਜਿਹੜਾ ਜਿੰਨਾ ਉਹਨਾਂ ਦੀਆਂ ਮੂਵਮੈਂਟ ਸੀਗੀਆਂ, ਹੋਰ ਉਹਨਾਂ ਦਾ ਜੋ ਵੀ ਸਾਰੀਆਂ ਡਿਟੇਲਸ ਆ ਜਾਣਗੀਆਂ ਪੁਲਿਸ ਕੋਲੇ। It's a matter of investigation. ਜਿਹੜੇ ਜਿਹੜੇ ਚਲਵਾਉਣ ਵਾਲੇ ਆ, ਜਿਹੜੇ ਕਨਸਪੀਰੇਟਰਸ ਆ, ਜਿਹੜੇ ਬ੍ਰੇਨ ਬਿਹਾਈਂਡ ਦਾ ਕ੍ਰਾਈਮ ਹੈ, ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਵੇਂ ਅੱਜ ਮੈਂ ਪੀਸੀ ਕਰ ਰਿਹਾ ਹੈਗਾ। ਬਟ ਇਸ ਵੇਲੇ ਇਨਵੈਸਟੀਗੇਸ਼ਨ ਹੋ ਰਹੀ ਹੈ। ਇੱਕ ਤਾਂ ਮੈਂ ਮਤਲਬ ਗੱਲ ਇਹ ਆ ਵੀ ਮੈਂ ਜੰਪ ਨਹੀਂ ਕਰਨਾ ਚਾਹੁੰਦਾ।
ਕੋਈ ਸਿਆਸੀ ਪਾਰਟੀ ਹੈ?
ਦੇਖੋ, ਮੇਰੀ ਗੱਲ ਸੁਣੋ, ਇਹ ਇਲੈਕਸ਼ਨ ਹੋ ਰਹੀ ਹੈ ਜੀ। ਇਹ ਜੇ ਉੱਥੇ ਬੰਦਿਆਂ ਨੂੰ ਜਿਹੜੇ ਸਾਡੇ ਬੂਥ ਤੇ ਬੈਠੇ ਹੋਏ ਆ, ਜੇ ਔਰਤਾਂ ਨੂੰ ਬਰਾਉ ਬੀਟ ਕੀਤਾ ਜਾ ਰਿਹਾ, ਜੇ ਸਾਡੇ ਬੰਦਿਆਂ ਨੂੰ ਉੱਥੇ 250 300 ਬੰਦਾ ਕਿਹਨੇ ਬੁਲਾਇਆ ਉਹਨਾਂ ਨੂੰ, ਕਿਹਦੇ ਬੁਲਾਉਣ ਤੇ ਆਏ ਉਹ, ਕਿਹਨੇ ਇਕੱਠੇ ਕੀਤੇ, ਕੀ ਮੋਟਿਵ ਸੀ ਉਹਦਾ? ਜਦੋਂ ਅਸੀਂ ਨਹੀਂ ਇਕੱਠੇ ਕੀਤੇ ਰੂਲਿੰਗ ਪਾਰਟੀ ਨੇ, ਅਸੀਂ ਕੋਈ ਪੁਲਿਸ ਤੋਂ ਧੱਕਾ ਨਹੀਂ ਕਰਾਇਆ, ਅਸੀਂ ਉਹਨਾਂ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ, ਅਸੀਂ ਕਹਿ ਰਹੇ ਹਾਂ ਵੀ ਤੁਸੀਂ ਇਲੈਕਸ਼ਨ ਲੜੋ।
ਔਰ ਸੁਰੱਖਿਆ ਇੰਤਜ਼ਾਮਾਂ ਦੇ ਉੱਪਰ ਸਵਾਲ ਨਹੀਂ ਉੱਠਦੇ ਵੀ ਕਿਸ ਤਰੀਕੇ ਦੇ ਨਾਲ ਉਹ ਪਰਸਨ ਉੱਥੇ ਪਹੁੰਚਿਆ, ਕਿਵੇਂ ਵੈਪਨ
ਦੇਖੋ, ਗੱਲ ਇਹ ਹੈਗੀ ਆ ਵੀ ਜਿਹੜਾ ਤਾਂ ਸੁਰੱਖਿਆ ਦਾ ਸਵਾਲ ਹੈ, ਤੁਸੀਂ ਬੂਥ ਦੇ ਉੱਤੇ ਉੱਥੇ ਬੰਦੋਬਸਤ ਸੀ, ਅਸੀਂ ਪੁਲਿਸ ਭੇਜ ਕੇ ਉੱਥੇ ਇੰਟਰਵੀਨ ਕੀਤਾ। ਸੁਰੱਖਿਆ ਦੇ ਸਵਾਲ ਤਾਂ ਤਾਂ ਉੱਠੇ ਨਾ ਜੀ, ਜੇ ਹੁਣ ਤੁਸੀਂ ਹਰ ਥਾਂ ਤੇ ਤਾਂ ਹਰ ਵੇਲੇ ਤਾਂ ਮਤਲਬ ਜਿਵੇਂ ਉਹ ਜਦੋਂ ਉੱਥੇ ਬੰਦਾ ਗਿਆ, ਉਹ ਘਰ ਗਏ ਆ, ਉਹ ਆਪਣੇ ਘਰ ਚਲੇ ਗਏ, ਇਲੈਕਸ਼ਨ ਹੋ ਗਈ ਆ, ਵੋਟਾਂ ਪੈ ਚੁੱਕੀਆਂ, ਤੁਸੀਂ ਇਹਨਾਂ ਦੀ ਹਮਾਕਤ ਦੇਖੋ ਜੀ, ਉਸ ਤੋਂ ਬਾਅਦ ਜਾ ਕੇ ਗੋਲੀ ਚਲਾਉਂਦੇ ਆ ਜੀ ਇਹ। ਮਤਲਬ ਇਹ ਤਾਂ ਜਿਹੜਾ ਸੁਰੱਖਿਆ ਤੇ ਤਾਂ ਗੱਲ ਆਂਦੀ ਆਂਦੀ, ਉਹ ਵੀ ਕਰਾਂਗੇ ਜੀ, ਉਹਦੀ ਗੱਲ ਵੀ ਕਰਾਂਗੇ, ਉਹ ਵੀ ਕਰ ਰਹੇ ਹਾਂ ਅਸੀਂ, ਉਹਨੂੰ ਵੀ ਬੜਾ ਉਹਨੂੰ ਅਸੀਂ ਲੈ ਰਹੇ ਹਾਂ ਵੀ ਜਿਹੜੇ ਗੱਲ ਇਹ ਆ ਵੀ ਬੰਦਿਆਂ ਕੋਲੇ ਨਜਾਇਜ਼ ਹਥਿਆਰ ਕਿੱਥੋਂ ਆਇਆ ਜੀ, ਉਹ ਹਥਿਆਰ ਕਿਹਨੇ ਦਿੱਤਾ ਜੀ, ਉਹ ਉਹਨਾਂ ਨੂੰ ਉੱਥੇ ਭੇਜਿਆ ਕਿਹਨੇ ਜੀ?
ਇੰਟੈਲੀਜੈਂਸ ਫੇਲੀਅਰ ਨਹੀਂ ਹੈ ਜੀ?
ਹੈ ਜੀ,
ਇੰਟੈਲੀਜੈਂਸ ਫੇਲੀਅਰ ਨਹੀਂ ਹੈਗਾ ਲੱਗਦਾ ਤੁਹਾਨੂੰ?
ਦੇਖੋ, ਇੰਟੈਲੀਜੈਂਸ ਫੇਲਿਅਰ ਤਾਂ ਵੱਡੇ ਵੱਡੇ, ਮਤਲਬ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ ਉਦੋਂ ਕੋਈ ਨਾ ਕੋਈ ਇੰਟੈਲੀਜੈਂਸ ਫੇਲਿਅਰ ਹੁੰਦਾ। ਜੇ ਕੋਈ ਐਕਸੀਡੈਂਟ ਹੁੰਦਾ ਤਾਂ ਕਿਸੇ ਨਾ ਕਿਸੇ ਦੀ ਗਲਤੀ ਹੁੰਦੀ ਹੈ ਉਹਦੇ 'ਚ। ਇਹ ਇੰਟੈਲੀਜੈਂਸ ਫੇਲ